ਪੰਜਾਬ ਦੇ ਵਿੱਚ ਅਕਸਰ ਹੀ ਪਖੰਡਵਾਦ ਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ, ਜਿਸ ਨੂੰ ਲੈ ਕੇ ਫਰੀਦਕੋਟ ਦੇ ਰਹਿਣ ਵਾਲੇ ਮਨਪ੍ਰੀਤ ਸਿੰਘ ਖਾਲਸਾ ਵੱਲੋਂ ਇੱਕ ਮੁਹਿੰਮ ਵਿੱਢੀ ਹੋਈ ਹੈ, ਪਖੰਡ ਭਜਾਓ ਪੰਜਾਬ ਬਚਾਓ, ਜਿਸ ਦੇ ਤਹਿਤ ਲਗਾਤਾਰ ਉਹਨਾਂ ਵੱਲੋਂ ਕਈ ਪਖੰਡੀ ਬਾਬਿਆਂ ਦੇ ਕੋਲ ਜਾ ਕੇ ਉਹਨਾਂ ਤੋਂ ਮਾਫੀ ਵੀ ਮੰਗਾਈ ਜਾ ਰਹੀ ਹੈ ਅਤੇ ਲੋਕਾਂ ਨੂੰ ਅਸਲ ਸੱਚ ਸਾਹਮਣੇ ਲਿਆ ਕੇ ਦੱਸਿਆ ਜਾ ਰਿਹਾ ਹੈ। ਇੱਕ ਪਾਸੇ ਜਿੱਥੇ ਮਨਪ੍ਰੀਤ ਸਿੰਘ ਖਾਲਸਾ ਦਾ ਲੋਕਾਂ ਵੱਲੋਂ ਸਾਥ ਦਿੱਤਾ ਜਾ ਰਿਹਾ ਹੈ ਤੇ ਦੂਜੇ ਪਾਸੇ ਫਰੀਦਕੋਟ ਦੇ ਹਰਗੋਬਿੰਦ ਨਗਰ ਦੇ ਸਰਪੰਚ ਪ੍ਰੇਮ ਸਫਰੀ ਵੱਲੋਂ ਲਗਾਤਾਰ ਮਨਪ੍ਰੀਤ ਸਿੰਘ ਖਾਲਸਾ ਦੇ ਖਿਲਾਫ ਪ੍ਰਚਾਰ ਕੀਤਾ ਜਾ ਰਿਹਾ ਸੀ, ਪਰ ਇਹ ਹੁਣ ਆਪਸੀ ਵਿਵਾਦ ਖਤਮ ਹੋ ਗਿਆ ਹੈ, ਜੋ ਕਿ ਭਾਰਤੀ ਜਨਤਾ ਪਾਰਟੀ ਫਰੀਦਕੋਟ ਦੇ ਜ਼ਿਲ੍ਹਾ ਪ੍ਰਧਾਨ ਗੌਰਵ ਕੱਕੜ ਦੇ ਸਦਕਾ ਹੋਇਆ ਹੈ ਅਤੇ ਦੋਹਾਂ ਦੇ ਵਿਚਕਾਰ ਬੈਠ ਕੇ ਗੱਲਬਾਤ ਕੀਤੀ ਗਈ ਅਤੇ ਸਾਰੀਆਂ ਹੀ ਗੱਲਾਂ ਨੂੰ ਸੁਲਝਾ ਲਿਆ ਗਿਆ ਹੈ। ਤੁਸੀਂ ਵੀ ਦੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਇਸ ਬਾਰੇ ਕੀ ਕਹਿੰਦੇ ਨੇ ਮਨਪ੍ਰੀਤ ਸਿੰਘ ਖਾਲਸਾ ਅਤੇ ਪ੍ਰੇਮ ਸਫਰੀ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਵੇਂ ਚੱਲੇਗਾ ਪਖੰਡਵਾਦ ਦੇ ਖਿਲਾਫ ਪ੍ਰਦਰਸ਼ਨ। ਦੇਖੋ ਮੌਕੇ ਦੀਆਂ ਤਸਵੀਰਾਂ।
ਜੋ ਬੀਤੇ ਦਿਨੀਂ ਪਖੰਡਵਾਦ ਨੂੰ ਲੈ ਕੇ ਇੱਕ ਵਿਵਾਦ ਚੱਲਿਆ ਸੀ, ਜਿਸ ਵਿੱਚ ਸਾਡੇ ਭਰਾ ਪ੍ਰੇਮ ਸਫਰੀ ਜੀ ਤੇ ਬਾਬਾ ਮਨਪ੍ਰੀਤ ਜੀ, ਜੋ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਗਲਤ ਫਹਿਮੀਆਂ ਪਾ ਕੇ ਫੋਨ ਤੇ ਗਲਤ ਜਾਣਕਾਰੀਆਂ ਦੇ ਕੇ ਵੀ ਫਲਾਣੇ ਨੂੰ ਅਰੈਸਟ ਕੀਤਾ, ਕੁੱਟਿਆ ਮਾਰਿਆ ਗਿਆ, ਇੱਕ ਝੂਠ ਫੈਲਾਇਆ ਗਿਆ ਤੇ ਪ੍ਰੇਮ ਜੀ ਨੂੰ ਗੁੰਮਰਾਹ ਕੀਤਾ ਗਿਆ ਕਿ ਬਾਬਾ ਜੀ ਸਾਨੂੰ ਧਰਮ ਦਾ ਪ੍ਰਚਾਰ ਕਰਨ ਤੋਂ ਰੋਕਦੇ ਆ। ਜੋ ਪਖੰਡਵਾਦ ਫੈਲਾਇਆ ਗਿਆ, ਉਹਦੇ ਅਸੀਂ ਉਲਟਾ। ਹੁਣ ਮੈਂ ਬੇਨਤੀ ਕਰੂੰਗਾ ਵੀ ਬਾਬਾ ਜੀ ਪਹਿਲਾਂ ਜਿਹੜੀ ਆਪਣੀ ਗੱਲ ਰੱਖਣਗੇ, ਫਿਰ ਸਾਡੇ ਪ੍ਰੇਮ ਜੀ ਜਿਹੜੀ ਗੱਲ ਰੱਖਣਗੇ। ਜਿਹੜਾ ਇਹ ਵਿਵਾਦ ਸੀ, ਅੱਜ ਪ੍ਰਸ਼ਾਸਨ ਨੇ, ਡੀਐਸਪੀ ਸਾਹਿਬ, ਸਾਰਾ ਪ੍ਰਸ਼ਾਸਨ ਬੈਠਾ, ਭੈਣ ਭਰਾ ਸਾਡੇ ਇਕੱਠੇ ਹੋਏ ਸੀ। ਅੱਜ ਅਸੀਂ ਸਾਰਾ ਬੈਠ ਕੇ ਜਿਹੜਾ ਮਸਲਾ ਨਿਬੇੜ ਦਿੱਤਾ। ਜੋ ਵੀ ਗਲਤ ਫਹਿਮੀਆਂ ਸੀਗੀਆਂ ਇੱਕ ਦੂਜੇ ਪ੍ਰਤੀ, ਝੂਠੇ ਸ਼ਰਾਰਤੀ ਅਨਸਰਾਂ ਨੇ ਭੜਕਾਉਣ ਮਾਰਿਆ ਜੋ ਗੱਲਾਂ ਫੈਲਾਈਆਂ ਸੀ, ਉਹ ਅੱਜ ਅਸੀਂ ਕਲੀਅਰ ਕਰਤੀਆਂ ਤੇ ਉਹ ਝੂਠੀਆਂ ਸੀ, ਉਹ ਖਤਮ ਹੋ ਚੁੱਕੀਆਂ। ਹੁਣ ਮੈਂ ਬੇਨਤੀ ਕਰੂੰਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰੇ ਮਗਰ ਯਾਰ ਭਰਾ।
ਆਪ ਸਭ ਸੰਗਤਾਂ ਨੂੰ ਪਤਾ ਹੈ ਜੋ ਆਪਾਂ ਪਿਛਲੇ ਦਿਨੀਂ, ਕਿਉਂਕਿ ਮੈਂ ਕਾਫੀ ਲੰਬੇ ਸਮੇਂ ਤੋਂ ਜਿੱਥੇ ਸਟੇਜ ਦੇ ਉੱਪਰ ਕੀਰਤਨ ਦੁਆਰਾ ਵੀ ਪਖੰਡਵਾਦ ਦੇ ਖਿਲਾਫ ਬੋਲ ਰਿਹਾ ਔਰ ਕੁਝ ਸਮੇਂ ਤੋਂ ਅਸੀਂ ਫਰੀਦਕੋਟ ਤੋਂ ਇੱਕ ਮੁਹਿੰਮ ਪਖੰਡ ਭਜਾਓ ਪੰਜਾਬ ਬਚਾਓ ਦੀ ਜਿਹੜੀ ਮੁਹਿੰਮ ਨੂੰ ਸ਼ੁਰੂ ਕੀਤਾ ਸੀਗਾ, ਉਹਦੇ ਵਿੱਚ ਬਹੁਤ ਸਾਰੇ ਜਿਹੜੇ ਚੇਲੇ ਸਨ, ਜਿਨ੍ਹਾਂ ਨੇ ਲੋਕਾਂ ਨਾਲ ਕੋਈ ਠੱਗੀਆਂ ਮਾਰੀਆਂ ਸੀ ਔਰ ਜੋ ਸਿਰ ਘੁਮਾ ਕੇ ਲੋਕਾਂ ਅੰਦਰ ਅੰਧ ਵਿਸ਼ਵਾਸ ਵਿਖਾ ਰਹੇ ਸੀ, ਸੋ ਉਹਨਾਂ ਦੇ ਖਿਲਾਫ ਅਸੀਂ ਜਿਹੜੀ ਜੰਗ ਲੜੀ ਹੈ ਔਰ ਉਹ ਸਿੱਖ ਸੰਗਤ ਦੇ ਸਾਹਮਣੇ ਵੀ ਹੈ। ਸੋ ਉਹਦੇ ਵਿੱਚ ਜੋ ਭਾਈ ਪ੍ਰੇਮ ਸਫਰੀ ਜੀ ਹੈ, ਇਹ ਸਾਡੇ ਫਰੀਦਕੋਟ ਦੇ ਨੇ, ਸੋ ਬੀਜੇਪੀ ਪਾਰਟੀ ਦੇ ਨੇ। ਸੋ ਇਹਨਾਂ ਨੂੰ ਮਤਲਬ ਕਈ ਲੋਕਾਂ ਵੱਲੋਂ ਗੁੰਮਰਾਹ ਕੀਤਾ ਗਿਆ ਤੇ ਗੁੰਮਰਾਹ ਕਰਕੇ ਜੋ ਇਹ ਭਾਈ ਸਾਹਿਬ ਜੀ ਨੇ ਕਾਫੀ ਵੀਡੀਓ ਜਿਹੜੀਆਂ ਮੇਰੇ ਖਿਲਾਫ ਪਾਈਆਂ ਸੀ, ਸੋ ਉਸ ਸੰਬੰਧੀ ਜੋ ਪਾਰਟੀ ਦੇ ਸ਼੍ਰੀ ਗੌਰਵ ਕੱਕੜ ਜੀ ਔਰ ਸਮੁੱਚਾ ਹੀ ਪ੍ਰਸ਼ਾਸਨ ਇੱਥੇ ਪਹੁੰਚਿਆ। ਸੋ ਬੜੇ ਪਿਆਰ ਨਾਲ ਭਾਈ ਸਾਹਿਬ ਜੀ ਨੂੰ ਵੀ ਸਮਝਾਇਆ, ਸਾਡੇ ਨਾਲ ਵੀ ਗੱਲਬਾਤ ਹੋਈ ਹੈ। ਉਹਦੇ ਵਿੱਚ ਜੋ ਪ੍ਰੇਮ ਸਫਰੀ ਜੀ ਹੈ, ਇਹਨਾਂ ਵੱਲੋਂ ਵੀਡੀਓ ਕਾਫੀ ਜਿਹੜੀਆਂ ਲਾਈਵ ਹੋ ਕੇ ਚਲਾਈਆਂ ਗਈਆਂ ਸੀ। ਸੋ ਭਾਈ ਸਾਹਿਬ ਜੀ ਜਿਹੜੀਆਂ ਆਪਣੀਆਂ ਵੀਡੀਓ ਵੀ ਡਿਲੀਟ ਕਰਨਗੇ, ਕਿਉਂਕਿ ਕਿਸੇ ਵੀ ਕਿਸੇ ਦੀ ਗੱਲ ਵਿੱਚ ਆ ਕੇ ਜੋ ਇਹਨਾਂ ਤੋਂ ਬੋਲਿਆ ਗਿਆ, ਕਿਉਂਕਿ ਇਹ ਪਖੰਡ ਦੇ ਖਿਲਾਫ ਨੇ, ਪਾਰਟੀ ਜਿਹੜੀ ਪਖੰਡ ਦੇ ਖਿਲਾਫ ਹੈ, ਸੋ ਪਖੰਡ ਨੂੰ ਬੜ੍ਹਾਵਾ ਨਹੀਂ ਦੇ ਰਹੀ। ਸੋ ਇਸ ਕਰਕੇ ਇੱਕ ਜਿਹੜੀ ਧਨੌਲਾ ਮੰਡੀ ਪਿਛਲੇ ਦਿਨੀਂ, ਕਿੰਨੀ ਤਰੀਕ ਸੀ? ਪਰਸੋਂ ਦੀ ਗੱਲ ਹੈ। ਉੱਥੇ ਇੱਕ ਜਿਹੜਾ ਬਾਬਾ ਸੀਗਾ ਉਹ ਛੰਨੇ ਵਾਲਾ ਬਾਬਾ, ਕੀ ਨਾਮ ਸੀ?
ਮੁਖਤਿਆਰ।
ਮੁਖਤਿਆਰ ਜੀ। ਉਹ ਬੰਦੇ ਦੇ ਉੱਤੇ ਰੇਪ ਦੇ ਪਰਚੇ ਦਰਜ ਸੀ ਔਰ ਉਹ ਜ਼ਮਾਨਤ ਤੇ ਆਇਆ ਸੀ। ਸੋ ਭਾਈ ਸਾਹਿਬ ਜੀ ਨੂੰ ਉਹਨੇ ਵੀ ਬੁਲਾ ਲਿਆ। ਸੋ ਇਹਨਾਂ ਨੂੰ ਪਤਾ ਨਹੀਂ ਸੀ ਉਸ ਗੱਲ ਦਾ ਵੀ, ਚਲੋ ਉੱਥੇ ਚਲੇ ਗਏ ਔਰ ਕੁਝ ਚੇਲੇ ਵੀਰ ਵੀ ਇਕੱਠੇ ਹੋ ਕੇ ਆਏ। ਸੋ ਉੱਥੇ ਜੋ ਭਾਈ ਪ੍ਰੇਮ ਸਫਰੀ ਜੀ ਹੈ, ਸਾਡੇ ਵੀਰ ਜੀ, ਇਹਨਾਂ ਨੂੰ ਤੇ ਉਸ ਬਾਬਾ ਜੀ ਨੂੰ ਚਲੋ ਪ੍ਰਸ਼ਾਸਨ ਲੈ ਗਿਆ ਆਪਣੇ ਨਾਲ ਤੇ ਜਿਹੜਾ ਮਾਹੌਲ ਹੈ ਉਹ ਸ਼ਾਂਤ ਹੋਣਾ ਚਾਹੀਦਾ। ਸੋ ਉੱਥੇ ਸ਼ਾਂਤਮਈ ਤਰੀਕੇ ਨਾਲ ਜਦੋਂ ਗੱਲਬਾਤ ਕੀਤੀ ਤੇ ਜਿਹੜਾ ਬਾਬਾ ਸੀਗਾ ਉਹ ਜੀ ਬਲਾਤਕਾਰੀ ਨਿਕਲਿਆ ਔਰ ਇਹ ਗੱਲ ਭਾਈ ਸਾਹਿਬ ਜੀ ਨੂੰ ਵੀ ਨਹੀਂ ਪਤਾ ਸੀ ਤੇ ਇਹ ਗੱਲਾਂ ਵੀ ਭਾਈ ਸਾਹਿਬ ਜੀ ਨੂੰ ਪਤਾ ਨਹੀਂ ਸੀ ਵੀ ਜੋ ਲੋਕ ਪਖੰਡ ਕਰ ਰਹੇ ਨੇ, ਸੋ ਪਖੰਡ ਦੇ ਖਿਲਾਫ ਜਾਂ ਭਾਈ ਮੈਂ ਤੁਰ ਰਿਹਾ ਹਾਂ ਨਾ ਮਨਪ੍ਰੀਤ ਸਿੰਘ। ਸੋ ਅੱਜ ਪਾਰਟੀ ਦੇ ਅਧੀਨ ਅਸੀਂ ਬੈਠੇ ਹਾਂ, ਇੱਥੇ ਸਾਰਾ ਪ੍ਰਸ਼ਾਸਨ ਬੈਠਾ ਹੈ। ਸੋ ਆਪਣੀ ਭਾਈ ਸਾਹਿਬ ਜੀ ਨੇ ਬਿਆਨ ਜਿਹੜਾ ਦੇਣਾ ਅੱਗੇ ਦੇ ਵੀ ਰਹੇ ਨੇ। ਔਰ ਇੱਕ ਜਿਹੜੀ ਵੀਡੀਓ ਵਾਇਰਲ ਹੋਈ ਸੀ ਉਹਦੇ ਵਿੱਚ, ਕਿਉਂਕਿ ਮੈਂ ਧਨੌਲਾ ਮੰਡੀ ਸ਼ਾਮ ਨੂੰ ਪਹੁੰਚਿਆ ਜੀ ਉੱਥੇ ਲਗਭਗ 4:30, 5 ਵਜੇ। ਸੋ ਮੈਂ ਉਸ ਮਸਲੇ ਵਿੱਚ ਗਿਆ ਨਹੀਂ ਸੀਗਾ, ਮੇਰੇ ਸਿੰਘ ਉੱਥੇ ਗਏ ਸੀਗੇ। ਸੋ ਉੱਥੇ ਚਲੋ ਜਿਹੜੀ ਗੱਲਬਾਤ ਹੋਈ ਹੈ ਵੀ ਮੈਨੂੰ ਦੱਸਿਆ ਗਿਆ ਵੀ ਪ੍ਰੇਮ ਸਫਰੀ ਹੈ, ਉਹਨਾਂ ਨੂੰ ਪ੍ਰਸ਼ਾਸਨ ਵੱਲੋਂ ਕੁੱਟਿਆ ਮਾਰਿਆ ਗਿਆ ਤੇ ਉਹ ਬਾਬੇ ਤੇ ਜਿਹੜਾ ਪਰਚਾ ਸੀ ਉਹਦੀ ਤਾਂ ਜਿਹੜੀ ਜ਼ਮਾਨਤ ਰੱਦ ਹੋ ਗਈ ਹੈ, ਉਹਨੂੰ ਜੇਲ੍ਹ ਭੇਜਿਆ ਜਾਣਾ ਜਾਂ ਭੇਜ ਦਿੱਤਾ ਹੋਣਾ। ਸੋ ਜਿਹੜਾ ਪ੍ਰੇਮ ਸਫਰੀ ਜੀ ਦੇ ਲਈ ਅਸੀਂ ਕਹਿ ਬੈਠੇ ਸੀ ਵੀ ਜੋ ਪ੍ਰੇਮ ਸਫਰੀ ਨੂੰ ਕੁੱਟਿਆ ਗਿਆ ਜਾਂ ਮਾਰਿਆ ਗਿਆ, ਸੋ ਉਹ ਮੈਨੂੰ ਪੂਰਾ ਪਤਾ ਨਹੀਂ ਸੀ ਇਸ ਗੱਲ ਦਾ। ਸੋ ਇਸ ਗੱਲ ਦਾ ਅਸੀਂ ਗਿਲਾ ਸ਼ਿਕਵਾ ਅੱਜ ਖਤਮ ਕਰਦੇ ਹਾਂ।
ਇੱਕ ਤੁਸੀਂ ਕਹਿ ਰਹੇ ਮਾਫੀ ਮੰਗੀ, ਉਹ ਬਾਬਾ ਜੀ ਕਲੀਅਰ ਕਰ ਦਿਓ ਮਾੜਾ ਜੀ, ਗਲਤ ਜਿਹੜਾ ਬਿਆਨ ਦਿੱਤਾ।
ਚਲੋ, ਜਿਹੜਾ ਵੀ ਉੱਥੇ ਵੀਰਾਂ ਵੱਲੋਂ, ਕਿਉਂਕਿ ਕਈ ਤਰ੍ਹਾਂ ਦੇ ਵੀਰ ਹੁੰਦੇ ਆ, ਉਹਨਾਂ ਵੱਲੋਂ ਚਲੋ ਕਿਹਾ ਗਿਆ ਵੀ ਮਾਫੀ ਮੰਗੀ ਹੈ। ਸੋ ਮਾਫੀ ਦੀ ਇਹੋ ਜਿਹੀ ਹਜੇ ਕੋਈ ਵੀਡੀਓ ਸਾਡੇ ਸਾਹਮਣੇ ਵੀ ਨਹੀਂ ਆਈ। ਸੋ ਇਸ ਕਰਕੇ ਵੀ ਚਲੋ ਉਹ ਵੀ ਸਾਡਾ ਗਿਲਾ ਸ਼ਿਕਵਾ ਖਤਮ ਹੈ, ਕਿਉਂਕਿ ਅਸੀਂ ਫਰੀਦਕੋਟ ਦੇ ਇਕੱਠੇ ਰਹਿਣ ਵਾਲੇ ਹਾਂ। ਬਾਕੀ ਆਪ ਬਿਆਨ ਕਰਦੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰੇ ਵੀਰੋ, ਮੇਰੇ ਫਰੀਦਕੋਟ ਦੇ ਬਹੁਤ ਹੀ ਸਤਿਕਾਰਯੋਗ ਸਰਦਾਰ ਤਰਲੋਚਨ ਸਿੰਘ ਜੀ ਡਿਪਟੀ ਸਾਹਿਬ ਔਰ ਮੇਰੇ ਵੀਰ ਗੌਰਵ ਕੱਕੜ ਜੀ ਔਰ ਪਤਵੰਤੇ ਸੱਜਣ ਬਹੁਤ ਆਏ ਆ, ਜਿਨ੍ਹਾਂ ਨੇ ਬੈਠ ਕੇ ਮਨਪ੍ਰੀਤ ਜੀ ਨਾਲ ਮੇਰਾ ਇੱਕ ਸਮਝੌਤਾ ਕਰਵਾਇਆ। ਔਰ ਮੈਂ ਪਹਿਲਾਂ ਵੀ ਇਹ ਗੱਲ ਕਹਿਣਾ ਵੀ ਜਿਹੜੇ ਚੇਲੇ ਬਾਬੇ ਜਿਹੜੇ ਗਲਤ ਵੀਡੀਓ ਪਾਉਂਦੇ ਆ, ਨੱਚਦੇ ਟੱਪਦੇ ਆ, ਵੀ ਉਹਨਾਂ ਨੂੰ ਮੈਂ ਚੇਤਾਵਨੀ ਹੁਣ ਵੀ ਦਿੰਦਾ, ਉਹ ਆਪਣੇ ਆਪ ਸੁਧਾਰ ਆਪਦਾ ਕਰ ਲੈਣ। ਜਿਹੜੇ ਥੋੜਾ ਜਿਹਾ ਕਿਸੇ ਤੋਂ ਪੈਸੇ ਲੈਂਦੇ, ਪਖੰਡ ਕਰਦੇ ਆ। ਤੇ ਔਰ ਮੈਂ ਬਾਬਾ ਜੀ ਨੇ ਵੀ ਇਹ ਗੱਲ ਕਹੀ ਆ ਵੀ ਜਿਹੜੇ ਸਹੀ ਚੇਲੇ ਆ, ਮੈਂ ਉਹਨਾਂ ਦੇ ਕੋਲ ਨਹੀਂ ਜਾਵਾਂਗਾ ਤੇ ਜਿਹੜੇ ਗਲਤ ਆ ਉਹਨਾਂ ਕੋਲ ਜਾਣਗੇ। ਤੇ ਮੈਂ ਇਹ ਗੱਲ ਬਾਬਾ ਜੀ ਨੂੰ ਕਹਿਤੀ ਆ ਵੀ ਜਿਹੜੇ ਗਲਤ ਚੇਲੇ ਆ ਉਹਨਾਂ ਕੋਲ ਜਾਓ, ਮੈਂ ਪ੍ਰਸ਼ਾਸਨ ਨੂੰ ਲੈ ਕੇ ਨਾਲ, ਪ੍ਰਸ਼ਾਸਨ ਦੇ ਨਾਲ ਚੱਲ ਕੇ ਅਸੀਂ ਉਹਨਾਂ ਤੁਹਾਡੇ ਨਾਲ ਚੱਲਣ ਨੂੰ ਤਿਆਰ ਆ। ਔਰ ਉਹ ਚੇਲਿਆਂ ਨੂੰ ਚੇਤਾਵਨੀ ਆ ਵੀ ਉਹ ਆਪਣਾ ਸੁਧਾਰ ਕਰ ਲੈਣ। ਤੇ ਔਰ ਜੋ ਵੀ ਸਾਡਾ ਆਪਸ ਵਿੱਚ ਗਿਲਾ ਸ਼ਿਕਵਾ ਸੀ, ਔਰ ਬਾਬਾ ਜੀ ਨੇ ਜੋ ਆਪ ਦੇ ਸ਼ਬਦ ਬੋਲੇ ਇਹਨਾਂ ਨੇ ਵਾਪਸ ਲੈ ਲਿਆ, ਜੋ ਮੈਂ ਇਹਨਾਂ ਨੂੰ ਬੋਲਿਆ ਵਾਪਸ ਲੈ ਲਿਆ। ਔਰ ਜਿਹੜੀ ਸੱਚਾਈ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਗਈ ਆ ਵੀ ਕੌਣ ਸੱਚਾ ਤੇ ਕੌਣ ਝੂਠਾ। ਤੇ ਮੇਰੇ ਵੀਰੋ, ਜਿਵੇਂ ਤੁਸੀਂ ਦੂਸਰੀਆਂ ਵੀਡੀਓ ਵਾਇਰਲ ਕੀਤੀਆਂ, ਉਵੇਂ ਹੀ ਸਾਡੀਆਂ ਇਕੱਠਿਆਂ ਬੈਠਿਆਂ ਦੀ ਵੀਡੀਓ ਵਾਇਰਲ ਕਰਦੇ ਵੀ ਵਾਇਰਲ ਕਰੋ ਔਰ ਲੋਕਾਂ ਦੇ ਵਿੱਚ ਪੰਜਾਬ ਦੇ ਸ਼ਾਂਤਮਈ ਮਾਹੌਲ ਬਣਾ ਕੇ ਰੱਖੋ। ਤੇ ਜਿਹੜਾ ਫਰੀਦਕੋਟ ਦਾ ਸਾਡਾ ਪ੍ਰਸ਼ਾਸਨ ਆ, ਮੈਨੂੰ ਇਹਨਾਂ ਤੇ ਬਹੁਤ ਮਾਣ ਆ। ਬਹੁਤ ਜ਼ਿਆਦਾ ਤਰੀਕੇ ਨਾਲ ਸਿਸਟਮ ਨੂੰ ਫਰੀਦਕੋਟ ਜ਼ਿਲ੍ਹੇ ਵਿੱਚ ਸੰਭਾਲ ਕੇ ਰੱਖਦੇ ਆ ਤੇ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਇਸ ਚੀਜ਼ ਨੂੰ ਸੰਭਾਲ ਲਿਆ, ਨਹੀਂ ਤਾਂ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਮਾਹੌਲ ਗਰਮ ਹੋਣ ਵਾਲਾ ਸੀ। ਮੈਂ ਫਰੀਦਕੋਟ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਮੈਂ ਦੁਬਾਰਾ ਫੇਰ ਬੇਨਤੀ ਕਰਦਾ ਉਹਨਾਂ ਚੇਲਿਆਂ ਨੂੰ ਵੀ ਜਿਹੜੇ ਗਲਤ ਗਲਤ ਹਰਕਤਾਂ ਕਰਦੇ ਆ, ਉਹ ਬਾਜ਼ ਆ ਜਾਣ ਤੇ ਨਹੀਂ ਤਾਂ ਪ੍ਰਸ਼ਾਸਨ ਨੂੰ ਲੈ ਕੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਕੋਈ ਗਲਤ ਕਿਸੇ ਤੋਂ ਪੈਸੇ ਨਾ ਲੈਣ, ਕਿਸੇ ਨਾਲ ਧੋਖਾਧੜੀ ਨਾ ਕਰਨ। ਮੈਂ ਗੌਰਵ ਕੱਕੜ ਜੀ ਦਾ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਆਪਣੇ ਦਫ਼ਤਰ ਵਿੱਚ ਬੁਲਾ ਕੇ ਵੀ ਬਹੁਤ ਵਧੀਆ ਤਰੀਕੇ ਨਾਲ ਇਸ ਨੂੰ ਖਤਮ ਕਰਤਾ। ਨਾ ਅੱਜ ਤੋਂ ਬਾਅਦ ਮੇਰੀ ਕੋਈ ਬਾਬਾ ਜੀ ਖਿਲਾਫ ਵੀਡੀਓ ਆਊਗੀ ਤੇ ਨਾ ਹੀ ਇਹ ਮੇਰੇ ਖਿਲਾਫ ਹੋਣਗੇ। ਤੇ ਬਾਕੀ ਜਿਹੜੀਆਂ ਵੀਡੀਓ ਪਈਆਂ ਹੋਈਆਂ, ਪ੍ਰਸ਼ਾਸਨ ਵੱਲੋਂ ਸਾਨੂੰ ਬੇਨਤੀ ਆ ਵੀ ਇਸ ਚੀਜ਼ ਨੂੰ ਇੱਕ ਵਾਰੀ ਖਤਮ ਕਰ ਦਿਓ। ਉਸ ਅੱਧਾ ਘੰਟਾ ਮੈਂ ਪਹਿਲਾਂ ਵੀਡੀਓ ਪਾਈ ਸੀ ਮਨਪ੍ਰੀਤ ਜੀ ਦੇ ਖਿਲਾਫ, ਤੇ ਜੋ ਇਹਨਾਂ ਨੇ ਪਾਈਆਂ ਸੀ ਉਹ ਡਿਲੀਟ ਮਾਰ ਦੇਣਗੇ, ਜੋ ਮੈਂ ਪਾਈ ਆ ਉਹ ਮੈਂ ਡਿਲੀਟ ਮਾਰ ਦੂੰਗਾ, ਪਿਛਲੀਆਂ ਵੀਡੀਓ ਚੱਲਦੀਆਂ ਆ ਜਾਣਗੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਬੇਨਤੀ ਹੈ।
ਬਾਈ ਜੀ, ਤੁਸੀਂ ਦੋ ਸ਼ਬਦ।
ਇੱਕ ਮਿੰਟ ਜੀ। ਵੀ ਵੇਖੋ, ਜਿਵੇਂ ਭਾਈ ਸਾਹਿਬ ਜੀ ਨੇ ਕਿਹਾ ਵਾ ਵੀ ਪਖੰਡਵਾਦ, ਵੇਖੋ, ਕੋਈ ਵੀ ਚੇਲਾ, ਸਾਰੇ ਸਾਡੇ ਉਹ ਆਪਣੇ ਹੀ ਆ, ਕੋਈ ਬਾਹਰੋਂ ਨਹੀਂ, ਪੰਜਾਬ ਦੇ ਵਿੱਚ ਰਹਿਣ ਵਾਲੇ ਆ। ਪਰ ਜਿਸ ਵੀ ਗੱਦੀ ਤੇ ਜਾਂ ਚੌਂਕੀ ਤੇ ਜੋ ਵੀ ਪਖੰਡਵਾਦ ਨੂੰ ਆਪਾਂ ਲੈ ਕੇ ਇੱਕ ਮੁਹਿੰਮ ਸ਼ੁਰੂ ਕੀਤੀ ਹੈ, ਜਿਵੇਂ ਕਿ ਇੱਕ ਪਹਿਲਾ ਪੁਆਇੰਟ ਆ ਵੀ ਸਿਰ ਘੁਮਾ ਕੇ ਉਹ ਮਤਲਬ ਐਦਾਂ ਕਹਿੰਦੇ ਨੇ ਵੀ ਸਾਡੇ 'ਚ ਕੋਈ ਦੇਵਤਾ ਜਾਂ ਕੋਈ ਪੀਰ ਫਕੀਰ ਆ ਗਿਆ। ਸੋ ਉਹ ਪੁੱਛ ਦਿੰਦੇ ਨੇ, ਲੋਕਾਂ ਦੇ ਮਤਲਬ ਦਿਲ ਦੀ ਜਾਣ ਲੈਂਦੇ ਨੇ। ਸੋ ਉਹਨਾਂ ਨੂੰ ਬੇਨਤੀ ਹੈ ਵੀ ਇਹ ਕੁਛ ਕਰਨ ਦੀ ਬਜਾਏ, ਪੁੱਛਾਂ ਦੇਣ ਦੀ ਬਜਾਏ, ਕਿਉਂਕਿ ਉਹਦੇ ਨਾਲ ਲੋਕ ਜਿਹੜੇ ਗੁੰਮਰਾਹ ਹੁੰਦੇ। ਸੋ ਸਿਰ ਘੁਮਾਉਣ ਦੇ ਨਾਲ ਜਿਹੜੀ ਹੈ ਚੰਗੇ ਸਾਧੂਆਂ ਦੀ ਛਵੀ ਖਰਾਬ ਹੁੰਦੀ ਹੈ। ਸੋ ਇੱਕ ਪਹਿਲਾ ਪੁਆਇੰਟ ਇਹ ਜਿਹੜਾ ਖਤਮ ਹੋਣਾ ਚਾਹੀਦਾ ਪਖੰਡਵਾਦ ਦੇ। ਔਰ ਦੂਜਾ ਜਿਹੜਾ ਹੈਗਾ ਜੀ ਢਾਲੇ ਲਵਾਉਣੇ।
ਮੈਂ ਕਈ ਵਾਰੀ ਬੇਨਤੀਆਂ ਕੀਤੀਆਂ ਵੀ ਤੁਸੀਂ ਇੱਕ ਦੁੱਖ ਵਾਸਤੇ ਕਿਸੇ ਬਾਬੇ ਕੋਲ ਜਾਂਦੇ ਹੋ, ਉਹਨੇ ਢਾਲਾ ਲਵਾਤਾ ਤੁਹਾਡਾ ਚੌਂਕ 'ਚ, ਤੇ ਚੌਂਕ ਵਿੱਚੋਂ ਹਜ਼ਾਰਾਂ ਲੋਕ ਲੰਘਦੇ ਨੇ ਤੇ ਹਜ਼ਾਰਾਂ ਲੋਕ ਤੁਹਾਨੂੰ ਇਹ ਕਹਿੰਦੇ ਆ ਵੀ ਤੁਹਾਡੇ ਪੁੱਤ ਮਰ ਜਾਣ ਜਿਹਨੇ ਆਹ ਢਾਲਾ ਲਾਇਆ। ਤੁਸੀਂ ਇੰਨੀਆਂ ਬਦਅਸੀਸਾਂ ਜਿਹੜੀਆਂ ਨਾ ਲਓ। ਆਪਾਂ ਇਹਨਾਂ ਚੀਜ਼ਾਂ ਲੋਕ ਤੁਹਾਨੂੰ ਇਹ ਕਹਿੰਦੇ ਆ ਵੀ ਤੁਹਾਡੇ ਪੁੱਤ ਮਰ ਜਾਣ ਜਿਹਨੇ ਆਹ ਢਾਲਾ ਲਾਇਆ। ਤੁਸੀਂ ਇੰਨੀਆਂ ਬਦਅਸੀਸਾਂ ਜਿਹੜੀਆਂ ਨਾ ਲਓ। ਆਪਾਂ ਇਹਨਾਂ ਚੀਜ਼ਾਂ ਤੋਂ ਮੁਕਤ ਹੋ ਕੇ ਇੱਕ ਸੱਚੀ ਸੁੱਚੀ ਦੁਆ ਜਿਹੜੀ ਪਰਮਾਤਮਾ ਦੇ ਚਰਨਾਂ 'ਚੋਂ ਕਰੀਏ ਔਰ ਸਰਬੱਤ ਦਾ ਭਲਾ ਮੰਗੀਏ। ਸੋ ਕਿਸੇ ਨਾਲ ਠੱਗੀ ਨਾ ਮਾਰੋ, ਕਿਸੇ ਨੂੰ ਗੁੰਮਰਾਹ ਨਾ ਕਰੋ। ਤੇ ਇਹ ਬੇਨਤੀਆਂ ਤੁਹਾਡੇ ਚਰਨਾਂ 'ਚ ਵੀ ਇਹ ਪਖੰਡਵਾਦ ਜਿੱਥੇ ਵੀ ਹੋਊਗਾ, ਉੱਥੇ ਅਸੀਂ ਟਾਕਰਾ ਲਾਵਾਂਗੇ ਔਰ ਜਿੱਥੇ ਪਖੰਡਵਾਦ ਨਹੀਂ ਹੁੰਦਾ, ਉੱਥੇ ਅਸੀਂ ਨਾ ਅੱਜ ਗਏ ਹਾਂ, ਨਾ ਕੱਲ੍ਹ ਜਾਣਾ।
ਅੱਜ ਜਿਹੜਾ ਪਿਛਲੇ ਕਈ ਦਿਨਾਂ ਤੋਂ ਜਿਹੜਾ ਸੋਸ਼ਲ media ਤੇ ਬਾਬਾ ਮਨਪ੍ਰੀਤ ਜੀ ਦਾ ਤੇ ਪ੍ਰੇਮ ਸਫਰੀ ਜੀ ਦਾ ਇੱਕ ਪਖੰਡਵਾਦ ਦੇ ਵਿੱਚ ਸੋਸ਼ਲ media ਤੇ ਕੋਈ ਵੀਡੀਓ ਅਪਲੋਡ ਕੀਤੀਆਂ ਗਈਆਂ ਸੀ, ਉਸ ਦੇ ਸਬੰਧ 'ਚ ਅੱਜ ਅਸੀਂ ਗੌਰਵ ਕੱਕੜ ਜੀ ਦੇ ਦਫ਼ਤਰ 'ਚ ਬਹਿ ਕੇ ਇਸ ਚੀਜ਼ ਦਾ ਸਮਝੌਤਾ ਕਰਾਇਆ, ਕਿਉਂਕਿ ਪਖੰਡਵਾਦ ਦਾ ਠੀਕ ਹੈ ਵਿਰੋਧ, ਜਿੱਥੇ ਵੀ ਪਖੰਡ ਹੁੰਦਾ ਜਾਂ ਕੋਈ ਇਹੋ ਜਿਹਾ ਦਾ ਵਿਰੋਧ ਕਰਨਾ ਚਾਹੀਦਾ, ਪਰ ਆਪਸ ਦੇ ਵਿੱਚ ਭਾਈਚਾਰਾ ਸਾਂਝ ਬਣਾਉਣੀ ਜ਼ਰੂਰੀ ਹੈ। ਇਸ ਲਈ ਇਹਨਾਂ ਦਾ ਉਸ ਸਾਂਝ ਵਾਸਤੇ ਜਿਹੜਾ ਅਸੀਂ ਇਕੱਠੇ ਹੋਏ ਹਾਂ ਤੇ ਅੱਜ ਉਹ ਸਮਝੌਤਾ ਹੋਇਆ ਕਿ ਪਖੰਡਵਾਦ ਦਾ ਵਿਰੋਧ ਕੀਤਾ ਜਾਏ, ਪਰ ਸਾਂਝ ਨੂੰ ਬਰਕਰਾਰ ਰੱਖਿਆ ਜਾਵੇ।